ਪੰਜਾਬ 'ਚ ਸ਼ਹਿਰੀ ਅਤੇ ਪੇਂਡੂ ਖੇਤਰਾਂ 'ਚ ਲਗਾਏ ਜਾ ਰਹੇ ਬਿਜਲੀ ਦੇ ਲੰਮੇ-ਲੰਮੇ ਕੱਟਾਂ ਦੇ ਦਰਮਿਆਨ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਦਾਅਵਾ ਕੀਤਾ ਹੈ ਕਿ ਪੰਜਾਬ 'ਚ ਬਿਜਲੀ ਸਰਪਲੱਸ ਹੈ। ਚੰਡੀਗੜ੍ਹ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸੁਖਬੀਰ ਨੇ ਬਿਜਲੀ ਨੂੰ ਲੈ ਕੇ ਪੁੱਛੇ ਗਏ ਸਵਾਲ ਤੇ ਕੀ ਕਿਹਾ, ਤੁਸੀਂ ਵੀ ਸੁਣੋ।
ਪੰਜਾਬ ਸਰਪਲਸ ਸਟੇਟ ਹੈ।
ਸੁਖਬੀਰ ਨੇ ਕਿਹਾ ਕਿ ਸੂਬੇ 'ਚ ਬਿਜਲੀ ਦੀ ਤੰਗੀ ਕੋਲੇ ਦੀ ਕਮੀ ਕਰਕੇ ਹੈ ਅਤੇ ਇਹ ਤੰਗੀ ਕੁਝ ਹੀ ਦਿਨਾਂ ਤੱਕ ਰਹੇਗੀ।
ਅਗਰ ਕੋਈ ਸਿਚੁਏਸ਼ਨ ਐਸੀ ਹੋ ਜਾਏ ਜਿਵੇਂ ਕੋਲ ਆਉਣਾ ਬੰਦ ਹੋ ਜਾਏ, ਉਹ ਸਾਡੇ ਹੱਥ 'ਚ ਨਹੀਂ ਹੈ। ਕੋਈ ਪ੍ਰੋਬਲਮ ਚੱਲ ਰਹੀ ਹੈ, ਅਸੀਂ ਉਹਨੂੰ ਸੌਰਟ ਆਊਟ ਕਰ ਰਹੇ ਹਾਂ, ਪਰ ਸਰਪਲਸ ਦਾ ਮਤਲਬ ਅਸੀਂ ਪਲਾਂਟ ਲੱਗ ਗਏ, ਸਾਰਾ ਕੁਝ ਹੋ ਗਿਆ। ਸੋ ਉਹ ਤਾਂ 2-4 ਦਿਨ ਟੈਂਪਰੇਰੀ ਫੇਜ਼ ਹੈ।
ਜ਼ਿਕਰਯੋਗ ਹੈ ਕਿ ਕੋਲੇ ਦੀ ਕਮੀ ਦੇ ਚਲਦਿਆਂ ਪੰਜਾਬ ਦੇ ਕਈ ਥਰਮਲ ਪਲਾਂਟਾਂ 'ਚ ਸਮਰੱਥਾ ਮੁਤਾਬਕ ਬਿਜਲੀ ਪੈਦਾ ਨਹੀਂ ਹੋ ਰਹੀ, ਕਿਉਂਕਿ ਸੂਬੇ ਨੂੰ ਪੂਰੀ ਮਾਤਰਾ 'ਚ ਕੋਲਾ ਨਹੀਂ ਮਿਲਿਆ। ਇਸ ਦਰਮਿਆਨ ਸੂਬੇ 'ਚ ਝੋਨੇ ਦੀ ਬਿਜਾਈ ਵੀ ਸ਼ੁਰੂ ਹੋ ਰਹੀ ਹੈ, ਜਿਸ ਦੇ ਚਲਦਿਆਂ ਪੰਜਾਬ 'ਚ ਬਿਜਲੀ ਦੀ ਕਮੀ ਹੋਰ ਗੰਭੀਰ ਰੂਪ ਧਾਰਨ ਕਰ ਸਕਦੀ ਹੈ। ਪਰ ਇਸ ਦੇ ਬਾਵਜੂਦ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਪਾਵਰ ਸਰਪਲੱਸ ਸੂਬੇ ਦੇ ਆਪਣੇ ਦਾਅਵੇ ਤੇ ਕਾਇਮ ਹਨ। Bureau report, Jagbani TV.